ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦਿਖਾਉਂਦੇ ਆ ਜਿਹੜੀ ਜਾਮਨਗਰ ਕੱਟੜਾ ਐਕਸਪ੍ਰੈਸਵੇ ਬਣ ਰਿਹਾ, ਉਹਦੇ ਕਾਰਨ ਪਿੰਡਾਂ ਵਿੱਚ ਕੀ ਹਾਲ ਹੈ। ਆਹ ਪਿੰਡ ਕਾਂਗੜ ਹੈ, ਇੱਥੋਂ ਦੀ ਨਾ ਉਹਦੇ ਟਿੱਪਰ ਲੰਘਦੇ ਆ ਉਹ ਭਰ ਕੇ, ਮਿੱਟੀ ਭਰ ਕੇ। ਤੇ ਸੜਕ ਦਾ ਇੰਨਾ ਮੰਦਾ ਹਾਲ ਕੀਤਾ ਉਹਨਾਂ ਨੇ ਵੀ ਜਮਾਂ ਸੜਕ ਤੋੜ ਛੱਡੀ ਹੈ। ਹੁਣ ਇਹ ਨਹੀਂ ਪਤਾ ਵੀ ਉਹ ਕਟੜੇ ਵਾਲੇ ਉਹਦੇ ਨਾਲ ਦੇਖੋ ਕਿੱਡੀ ਉਖਲੀ ਪਈ ਹੈ, ਕਿਹਨੂੰ ਫਾਇਦਾ ਹੋਣਾ, ਪਰ ਲੋਕਲ ਲੋਕਾਂ ਨੂੰ ਬਹੁਤ ਵੱਡਾ ਜੰਗੀ ਪੱਧਰ ਤੇ ਨੁਕਸਾਨ ਹੋ ਰਿਹਾ ਹੈ, ਕਿਉਂਕਿ ਇੱਥੋਂ ਦੇ ਸਕੂਲ ਵਾਲੀਆਂ ਬੱਸਾਂ ਵੀ ਲੰਘਦੀਆਂ, ਦੂਜੀਆਂ ਅੰਮ੍ਰਿਤਸਰ ਸਾਹਿਬ ਨੂੰ ਜਾਣ ਵਾਲੀਆਂ ਬੱਸਾਂ ਵੀ ਇੱਥੋਂ ਦੀ ਲੰਘਦੀਆਂ। ਦੇਖੋ ਇੱਧਰ ਕਿੰਨਾ ਸੜਕ ਤੋਂ ਥੱਲੇ ਇਹ ਲੰਘਾ ਕੇ ਇਹਨਾਂ ਨੇ ਗੜਬੜ ਕੀਤੀ ਹੈ। ਤੇ ਬਹੁਤ ਮਤਲਬ ਕਿ ਇਹ ਚੱਲਣਾ ਵੀ ਇਹਨਾਂ ਦਾ ਬਹੁਤ ਗਲਤ ਤਰੀਕੇ ਨਾਲ ਚੱਲਦੇ ਨੇ, ਇਹ ਬਹੁਤ ਫਾਸਟ ਚੱਲਦੇ ਨੇ ਔਰ ਸਾਈਡ ਵੀ ਨਹੀਂ ਦਿੰਦੇ, ਬਿਨਾਂ ਮਤਲਬ ਤੋਂ ਲਾਈਟਾਂ ਮਾਰਦੇ ਰਹਿੰਦੇ ਨੇ। ਹੁਣ ਇਹਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰੋ, ਕਿਉਂਕਿ ਸਾਨੂੰ ਪਤਾ ਲੱਗ ਸਕੇ ਕਿ ਤੁਹਾਡਾ ਇਹਦੇ ਤੇ ਕੀ ਸੁਝਾਅ ਹੈ ਜਾਂ ਕੀ ਵਿਚਾਰ ਹੈ। ਧੰਨਵਾਦ।